ਸਾਡੀਆਂ ਲੋੜਾਂ ਇਸ ਉਮਰ 'ਚ ਇੱਕ ਕਮਰੇ 'ਚ ਪੂਰੀਆਂ ਹੁੰਦੀਆਂ ਨੇ, ਜਿਹਦੇ ਵਿੱਚ ਸਾਡੀ ਇੱਕ ਛੋਟੀ ਜਿਹੀ ਕਿਚਨ ਆ, ਬਾਥਰੂਮ ਆ, ਸਾਡੇ ਲਈ ਬੈੱਡ ਹੈਗਾ ਹੈ ਤੇ ਰੂਮ ਇੰਨਾ ਵੱਡਾ ਹੈਗਾ ਹੈ ਕਿ ਚਾਰ ਭੈਣ ਭਾਈ ਆਉਣ, ਅਸੀਂ ਮੰਜੇ ਡਾਹੁੰਦੇ ਆ।
ਹੂੰ ਹੂੰ ਹੂੰ
ਅਸੀਂ ਮੁੜ ਕੇ ਉਹ ਪੁਰਾਣੇ ਪੰਜਾਬ 'ਚ ਜਾ ਰਹੇ ਹਾਂ ਕਿ ਜਿੱਥੇ ਜਦ ਕੋਈ ਆਉਂਦਾ ਸੀ ਇਕੱਠੇ ਪੈਂਦੇ ਸੀ। ਅੱਜ ਕੱਲ੍ਹ ਤਾਂ ਬਿਲਕੁਲ ਲੋਕ ਬਹੁਤ ਘੱਟ ਆਉਂਦੇ ਜਾਂਦੇ ਆ। ਸਾਡਾ ਕੰਘਾ ਤੇਲ ਇੱਥੇ ਪਿਆ ਜੀ, ਤੇ ਆ ਸਾਡਾ ਬੈੱਡਰੂਮ ਆ, ਦੋਨਾਂ ਜਣਿਆਂ ਦੀਆਂ ਅਲਮਾਰੀਆਂ, ਕੱਪੜੇ ਇਹਦੇ ਵਿੱਚ ਨੇ, ਤੇ ਜੇ ਕੋਈ ਭੈਣ ਭਾਈ ਵੀ ਆਉਂਦਾ ਉਹਦੇ ਲਈ ਆਹ ਸਾਈਡ ਹੈਗੀ ਆ।
ਹੂੰ ਹੂੰ ਫੋਟੋਆਂ ਲੱਗੀਆਂ ਹੋਈਆਂ ਸਾਂਝੇ ਪਰਿਵਾਰ ਦੀਆਂ। ਬਾਹਰ ਬੰਦਾ ਜਦੋਂ ਵੈਲ ਸੈਟਲ ਹੋ ਜਾਂਦਾ, ਬੰਦਾ ਸੋਚਦਾ ਕਿ ਇੱਥੇ ਵੱਡੀ ਸਾਰੀ ਕੋਠੀ ਖੜੀ ਕਰ ਲਈਏ, ਪਰ ਤੁਸੀਂ ਉਹਦੇ ਬਿਲਕੁਲ ਉਲਟ ਕੀਤਾ ਕੰਮ। ਉੱਥੇ ਚੰਗਾ ਭਲਾ ਵੱਡਾ ਬਿਜ਼ਨਸ ਛੱਡ ਕੇ, ਤੁਸੀਂ ਆਪਦੀ ਚੰਗੀ ਨੌਕਰੀ ਛੱਡ ਕੇ ਇੱਥੇ ਆ ਕੇ ਇੱਕ ਕਮਰੇ ਦੇ ਵਿੱਚ ਰਹਿਣ ਦਾ ਫੈਸਲਾ ਕਿਉਂ ਕੀਤਾ ਪੰਜਾਬ?
ਰੂਮ ਸਾਨੂੰ ਸੱਚੀ ਇੰਨਾ ਸਕੂਨ ਦੇ ਰਿਹਾ, ਮੈਨੂੰ ਲੱਗਦਾ ਨਹੀਂ ਕਿ ਜੇ ਕੋਠੀ ਹੁੰਦੀ ਮੈਂ ਉਹਨੂੰ ਸਾਂਭ ਸਕਦੀ, ਕਿਉਂਕਿ ਇਹ ਵੀ ਅਸੀਂ ਸੋਚਿਆ ਹੋਇਆ ਵੀ ਜਗ੍ਹਾ ਉਨੀ ਕੁ ਹੋਣੀ ਚਾਹੀਦੀ ਹੈ ਜਿਹਨੂੰ ਅਸੀਂ ਆਪ ਸਾਂਭ ਲਈਏ, ਨਾ ਕਿ ਕਿਸੇ ਦੇ ਸਿਰ ਤੇ।
ਹੂੰ ਹੂੰ ਇਹ ਤੁਸੀਂ ਪਹਿਲਾਂ ਸੋਚ ਰਹੇ ਸੀ ਕਿ ਕੱਚਾ ਫਰਸ਼ ਰੱਖੋਗੇ ਤੁਸੀਂ ਇਹਦਾ, ਪਰ ਫਰਸ਼ ਚਲੋ ਖੈਰ ਪੁਰਾਣੀਆਂ ਟਾਈਲਾਂ ਵੀ ਤੁਸੀਂ ਪੁਰਾਣੀਆਂ ਲਿਆ ਕੇ ਲਾਈਆਂ ਇੱਥੇ।
ਹਾਂਜੀ,
ਰਿਸ਼ਤੇਦਾਰਾਂ ਨੇ ਸ਼ੁਰੂ ਸ਼ੁਰੂ 'ਚ ਇਹ ਨਹੀਂ ਕਿਹਾ ਕਿ ਇਹ ਕੀ ਕਰੀ ਜਾਂਦੇ ਆ, ਐਡਾ ਕੰਮਕਾਜ ਛੱਡ ਕੇ ਕੈਨੇਡਾ ਤੋਂ ਆ ਕੇ ਇੱਥੇ ਇੱਕ ਕਮਰੇ ਦੇ ਵਿੱਚ ਰਹੀ ਜਾਂਦੇ ਆ ਪੰਜਾਬ? ਹਾਂ
ਚੰਡੀਗੜ੍ਹ ਫਲੈਟ ਹੈਗਾ, ਪਰ ਮੈਂ ਇਹ ਕੈਨੇਡਾ ਤੋਂ ਹੀ ਕਹਿਤਾ ਸੀ ਕਿ ਮੈਂ ਚੰਡੀਗੜ੍ਹ ਫਲੈਟ 'ਚ ਜਾਣਾ ਨਹੀਂ, ਚਾਹੇ ਉਹਨੂੰ ਰੱਖੋ ਚਾਹੇ ਵੇਚੋ, ਜੋ ਮਰਜ਼ੀ ਕਰੋ।
ਹੂੰ ਹੂੰ
ਸੋ ਉਹ ਫਲੈਟ 'ਚ ਮੇਰੀ ਕਦੇ ਵੀ ਜਾਣ ਦੀ ਉਹ ਹੈ ਨਹੀਂ। ਇੱਥੇ ਬਹੁਤ ਜ਼ਿਆਦਾ ਸਕੂਨ, ਬਹੁਤ ਜ਼ਿਆਦਾ
ਪਿੰਡ ਕੁਦਰਤ ਨਾਲ ਜੁੜੇ ਰੁੱਖ ਬਹੁਤ ਸਾਰੇ ਲਾ ਰੱਖੇ ਤੁਸੀਂ।
ਰੁੱਖ ਲੱਗੇ ਹੋਏ ਨੇ। ਸਾਡੇ ਚਿੜੀਆ ਘਰ ਆ, ਜਿਹੜੇ ਸਾਡੇ ਵਰਕਰ ਕੰਮ ਕਰਦੇ ਆ ਉਹਨਾਂ ਨਾਲ ਜਾ ਕੇ ਉਸ ਲੈਵਲ ਤੇ ਗੱਲ ਕਰੀਦੀ ਆ।
ਦਿਖਾਵੇ ਸ਼ੋਅ ਆਫ ਨੇ ਸਾਡੇ ਸਮਾਜ ਨੂੰ ਕਿੰਨਾ ਵੱਡਾ ਨੁਕਸਾਨ ਪਹੁੰਚਾਇਆ, ਇਸ ਤੇ ਅਸੀਂ ਗੱਲ ਕਰ ਰਹੇ ਹਾਂ ਅੱਜ, ਕਿਉਂਕਿ ਇੱਕ NRI ਪਰਿਵਾਰ ਜੋ ਕਿ 25-27 ਸਾਲ ਕੈਨੇਡਾ ਦੇ ਵਿੱਚ ਕੰਮ ਕਰਕੇ ਪੰਜਾਬ ਵਾਪਸ ਪਰਤ ਆਇਆ ਔਰ ਇੱਕ ਕਮਰੇ ਦੇ ਵਿੱਚ ਕਿਵੇਂ ਰਹਿ ਰਿਹਾ, ਕਿਵੇਂ ਇੱਕ ਕਮਰੇ 'ਚ ਗੁਜ਼ਾਰਾ ਕਰ ਰਿਹਾ ਔਰ ਸੁਨੇਹਾ ਕੀ ਇਹ ਪਰਿਵਾਰ ਦੇਣਾ ਚਾਹੁੰਦਾ, ਇਸ ਤੇ ਅਸੀਂ ਗੱਲਬਾਤ ਕਰਾਂਗੇ। ਔਰ ਅਸੀਂ ਉਹਨਾਂ ਦੀ ਪਰਮਿਸ਼ਨ ਲਈ ਹੈ ਬਕਾਇਦਾ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ, ਔਰ ਨਾਲ ਹੀ ਇਹ ਸਿਰਫ ਸੇਧ ਦੇਣ ਵਾਸਤੇ ਹੈ ਕਿ ਗੁਜ਼ਾਰਾ ਜਿਹੜਾ ਕਰਨ ਵਾਸਤੇ ਇੰਨੀ ਕੁ ਜਗ੍ਹਾ ਵੀ ਕਾਫੀ ਹੁੰਦੀ ਹੈ। ਇਹ ਨਹੀਂ ਕਿ ਬਾਹਰ ਬਿਜ਼ਨਸ ਇਹਨਾਂ ਦਾ ਚੰਗਾ ਸੈਟਲ ਸੀਗਾ, ਉੱਥੇ ਸ਼ਟ ਡਾਊਨ ਕਰਕੇ ਆਏ ਬੱਚੇ, ਹਾਲਾਂਕਿ ਇਹਨਾਂ ਦੇ ਕੰਮਕਾਜ ਉੱਥੇ ਕਰ ਰਹੇ ਆ, ਪਰ ਇਹਨਾਂ ਨੇ ਸੋਚਿਆ ਕਿ 50 ਸਾਲ ਤੋਂ ਬਾਅਦ ਦੀ ਜਿਹੜੀ ਜ਼ਿੰਦਗੀ ਹੈ ਉਹ ਪੰਜਾਬ ਦੇ ਵਿੱਚ ਗੁਜ਼ਾਰਨੀ, ਔਰ ਇਹ ਨਹੀਂ ਕੋਈ ਵੱਡਾ ਮਹਿਲ ਨਹੀਂ ਛੱਤਣਾ ਜਾ ਕੇ ਉੱਥੇ, ਕੰਮਕਾਜ ਆਪਦਾ ਨਾਲ ਸ਼ੁਰੂ ਕਰ ਲਿਆ, ਪਰ ਇੱਕ ਕਮਰੇ ਦੇ ਵਿੱਚ ਜ਼ਿੰਦਗੀ ਕਿੱਦਾਂ ਸੌਖੀ ਲੰਘ ਰਹੀ ਹੈ ਉਹ ਗੱਲਬਾਤ ਕਰਾਂਗੇ। ਚਰਨਜੀਤ ਸਿੰਘ ਜੀ ਨਾਲ ਅਸੀਂ ਗੱਲ ਕੀਤੀ ਔਰ ਹੁਣ ਉਹਨਾਂ ਦੇ ਵਾਈਫ ਵੀ ਨੇ ਸਾਡੇ ਨਾਲ, ਕਿਉਂਕਿ ਉਹਨਾਂ ਦਾ ਇਹ ਪਲਾਨ ਸੀਗਾ। ਆਮ ਤੌਰ ਤੇ ਸਮੱਸਿਆ ਜਿਹੜੀ ਕਿਹਾ ਜਾਂਦਾ ਕਿ ਜਿਹੜਾ ਘਰ ਚਲਾਉਂਦੀਆਂ ਜਾਂ ਘਰ ਦੀ ਰੂਪਰੇਖਾ ਬੀਬੀਆਂ ਤੈਅ ਕਰਦੀਆਂ ਕਿ ਕਿੱਦਾਂ ਦਾ ਘਰ ਹੋਣਾ ਚਾਹੀਦਾ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇੱਕ ਕਮਰੇ ਦਾ ਪੂਰਾ ਇਹ ਘਰ ਆ, ਇੱਥੇ ਇਹੀ ਬੈੱਡਰੂਮ ਆ, ਇੱਥੇ ਡਰਾਇੰਗ ਰੂਮ ਆ, ਇੱਥੇ ਇਹਨਾਂ ਦਾ ਨਾਲ ਵਾਸ਼ਰੂਮ ਆ ਔਰ ਨਾਲ ਹੀ ਇੱਥੇ ਕਿਚਨ ਆ। ਬੀਬੀ ਜੀ ਸਾਡੇ ਨਾਲ ਨੇ, ਹਰਮਿੰਦਰ ਕੌਰ ਜੀ। ਵੀ ਕਿਵੇਂ ਸਭ ਤੋਂ ਪਹਿਲਾਂ ਤਾਂ ਇੱਕ ਕਮਰੇ ਦਾ ਘਰ ਮੈਂ ਚਾਹੁੰਦਾ ਕਿ ਤੁਸੀਂ ਬਰੀਫ ਕਰੋ, ਦੱਸੋ ਜਰਾ। ਇੱਥੇ ਛੋਟੀ ਜਿਹੀ ਇੱਕ ਕਿਚਨ ਆ ਇੱਥੇ ਤੁਹਾਡੀ, ਇਹ ਪੂਰਾ ਕਮਰਾ। ਔਰ ਜਿੱਦਾਂ ਜ਼ਿਕਰ ਚੱਲਦਾ, ਚਰਚਾ ਚੱਲਦੀ ਆਮ ਤੌਰ ਤੇ ਕਿ ਬਾਹਰ ਬੰਦਾ ਜਦੋਂ ਵੈਲ ਸੈਟਲ ਹੋ ਜਾਂਦਾ, ਬੰਦਾ ਸੋਚਦਾ ਕਿ ਇੱਥੇ ਵੱਡੀ ਸਾਰੀ ਕੋਠੀ ਖੜੀ ਕਰ ਲਈਏ, ਪਰ ਤੁਸੀਂ ਉਹਦੇ ਬਿਲਕੁਲ ਉਲਟ ਕੀਤਾ ਕੰਮ। ਉੱਥੇ ਚੰਗਾ ਭਲਾ ਵੱਡਾ ਬਿਜ਼ਨਸ ਛੱਡ ਕੇ, ਤੁਸੀਂ ਆਪਦੀ ਚੰਗੀ ਨੌਕਰੀ ਛੱਡ ਕੇ ਇੱਥੇ ਆ ਕੇ ਇੱਕ ਕਮਰੇ ਦੇ ਵਿੱਚ ਰਹਿਣ ਦਾ ਫੈਸਲਾ ਕਿਉਂ ਕੀਤਾ punjab?
Bikram, ਅਸਲ 'ਚ ਸਾਡੇ ਅੰਦਰ ਦੇ ਦਿਲ ਦੀ ਪੁਕਾਰ ਸੀਗੀ, ਅੰਦਰੋਂ ਸੀਗਾ ਕਿ ਅਸੀਂ ਬਹੁਤ ਹੀ ਸਿੰਪਲ ਰਹਿਣਾ ਆ।
ਹੂੰ ਹੂੰ ਹੂੰ
ਅਸੀਂ ਬਹੁਤ ਜ਼ਿਆਦਾ ਲਾਈਫ ਪ੍ਰੈਕਟੀਕਲ ਜਿਉਂਦੇ ਆ, ਤੇ ਪ੍ਰੈਕਟੀਕਲ ਦੇ ਵਿੱਚ ਅਸੀਂ ਇਹ ਦੇਖਿਆ ਕਿ ਸਾਨੂੰ ਸਾਡੀਆਂ ਲੋੜਾਂ ਕੀ ਨੇ ਤੇ ਇੱਛਾਵਾਂ ਕੀ ਨੇ।
ਹੂੰ ਹੂੰ ਹੂੰ
ਇੱਛਾਵਾਂ ਦਾ ਕੋਈ ਅੰਤ ਨਹੀਂ ਗਾ, ਕੋਈ ਅਥਾਹ ਨਹੀਂ, ਹੈ ਨਾ।
ਹੂੰ
ਸੋ ਲੋੜਾਂ ਸਾਡੀਆਂ ਬਹੁਤ ਘੱਟ ਨੇ, ਰੋਟੀ, ਕੱਪੜਾ, ਮਕਾਨ ਆ।
ਹੂੰ
ਲੋੜਾਂ ਅਸੀਂ ਦੇਖਿਆ ਕਿ ਸਾਡੀਆਂ ਲੋੜਾਂ ਇਸ ਉਮਰ 'ਚ ਇੱਕ ਕਮਰੇ 'ਚ ਪੂਰੀਆਂ ਹੁੰਦੀਆਂ ਨੇ, ਜਿਹਦੇ ਵਿੱਚ ਸਾਡੀ ਇੱਕ ਛੋਟੀ ਜਿਹੀ ਕਿਚਨ ਆ, ਬਾਥਰੂਮ ਆ, ਸਾਡੇ ਲਈ ਬੈੱਡ ਹੈਗਾ ਤੇ ਰੂਮ ਇੰਨਾ ਵੱਡਾ ਹੈਗਾ ਆ ਕਿ ਚਾਰ ਭੈਣ ਭਾਈ ਆਉਣ, ਅਸੀਂ ਮੰਜੇ ਡਾਹੁੰਦੇ ਆ।
ਹੂੰ ਹੂੰ ਹੂੰ
ਅਸੀਂ ਮੁੜ ਕੇ ਉਹ ਪੁਰਾਣੇ punjab 'ਚ ਜਾ ਰਹੇ ਹਾਂ ਕਿ ਜਿੱਥੇ ਜਦ ਕੋਈ ਆਉਂਦਾ ਸੀ ਇਕੱਠੇ ਪੈਂਦੇ ਸੀ। ਅੱਜ ਕੱਲ੍ਹ ਤਾਂ ਬਿਲਕੁਲ ਲੋਕ ਬਹੁਤ ਘੱਟ ਆਉਂਦੇ ਜਾਂਦੇ ਆ, ਕੋਈ ਇੱਕ ਅੱਧੀ ਰਾਤ ਆਉਂਦਾ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦ ਕੋਈ ਭੈਣ ਭਾਈ ਆ ਕੇ ਕਹਿੰਦਾ ਮੇਰਾ ਮੰਜਾ ਕੋਲ ਡਾਹ ਲਓ।
ਹੂੰ ਹੂੰ
ਉਵੇਂ ਹੀ ਗੱਲਾਂ ਕਰਦੇ ਕਰਦੇ ਤੁਸੀਂ ਸੌਂ ਜਾਂਦੇ ਹੋ, ਸਵੇਰੇ ਉੱਠ ਕੇ ਦੇਖਦੇ ਹੋ ਕਿ ਕਿਹਨੇ ਚਾਹ ਬਣਾਉਣੀ ਹੈ, ਕੋਲ ਹੀ ਬੈਠਾ ਕੋਈ ਕਿਸੇ ਨੂੰ ਮਿਸ ਨਹੀਂ ਕਰ ਰਿਹਾ ਗੱਲਬਾਤ ਦੇ ਵਿੱਚ। ਨਹੀਂ ਤਾਂ ਜਿਹੜੀ ਵੱਡੀ ਗੱਲ ਆ ਇਹ ਪੈ ਗਈ ਆ ਵੀ ਕਮਿਊਨੀਕੇਸ਼ਨ ਹੈ ਨਹੀਂ, ਕਿਉਂਕਿ ਸਾਰੇ ਆਪੋ ਆਪਣੇ ਕਮਰਿਆਂ 'ਚ ਬੈਠੇ ਨੇ,
ਹੂੰ ਔਰ ਈਵਨ 5 ਬੰਦੇ 6 ਬੰਦੇ ਹੈਗੇ ਆ ਤਾਂ ਸਾਰਿਆਂ ਕੋਲੇ ਆਪੋ ਆਪਣੇ ਫੋਨ ਆ, ਉਹ ਰੀਲਾਂ ਹੀ ਦੇਖੀ ਜਾਂਦੇ ਆ ਬੈਠੇ, ਗੱਲ ਨਹੀਂ ਕਰ ਰਹੇ।
ਰੀਲਾਂ ਦੇ ਗੱਲ ਨਹੀਂ ਕਰ ਰਹੇ।
ਇਹ ਸਭ ਤੋਂ ਵੱਡੀ ਜਿਹੜੀ ਆ ਗੈਪ ਪੈਣ ਦੀ ਸਭ ਤੋਂ ਵੱਡੀ ਵਜ੍ਹਾ ਮੋਬਾਈਲ ਫੋਨ ਵੀ ਹੈ ਸਾਡੇ 'ਚ ਮੈਨੂੰ ਲੱਗਦਾ।
ਹੈਗੇ ਆ, ਬਿਲਕੁਲ ਹੈਗੇ ਆ। ਹੁਣ ਸਾਡੇ ਕੋਲ, ਮੇਰੇ ਕੋਲ ਫੋਨ ਹੁੰਦਾ ਹੈ ਤਕਰੀਬਨ 2-2 3-3 ਦਿਨ ਫੋਨ ਮੇਰੇ ਕੋਲ ਨਹੀਂ ਆਉਂਦਾ, ਔਰ ਮੈਨੂੰ ਇੰਨਾ ਸਕੂਨ ਮਿਲਦਾ ਉਹ ਚੀਜ਼ ਦਾ ਕਿ ਕੋਈ ਸਟ੍ਰੈਸ ਹੀ ਨਹੀਂ ਗਾ।
ਹੂੰ ਹੂੰ ਹੂੰ
ਨਹੀਂ ਤਾਂ ਕਿਸੇ ਦਾ ਫੋਨ ਆ ਗਿਆ, ਕੋਈ ਨੈਗੇਟਿਵ ਗੱਲ ਹੋਊਗੀ, ਬਿਨਾਂ ਮਤਲਬ ਤੋਂ ਗੱਲ ਹੋਊਗੀ।
ਹੂੰ
ਸੋ ਉਹ ਚੀਜ਼ਾਂ ਤੋਂ ਛੁੱਟ ਕੇ ਅਸੀਂ ਆਪਣੇ ਆਪ ਨਾਲ ਜ਼ਿਆਦਾ ਜੁੜਦੇ ਹਾਂ। ਕਦੇ ਕੋਈ ਕੰਮ ਕਰਦੇ ਹਾਂ, ਮੈਨੂੰ ਤਾਂ ਉਹ ਵੀ ਲੱਗਦਾ ਵੀ ਹਰ ਕੰਮ ਕਰਦੇ ਹਾਂ ਜਦ ਪਰਮਾਤਮਾ ਦਾ ਨਾਂ ਆਉਂਦਾ, ਉਹਦਾ ਸ਼ੁਕਰ ਆਉਂਦਾ ਹੈ ਵੀ ਸ਼ੁਕਰ ਹੈ ਚੰਗੀ ਸਿਹਤ ਆ, ਕੰਮ ਦਿੱਤਾ, ਮਿਹਨਤ ਕਰਦੇ ਹਾਂ।
ਹੂੰ
ਤੇ ਇੱਕ ਕਮਰੇ ਤੋਂ ਵੱਧ ਮੈਨੂੰ ਲੱਗਦਾ ਸਾਡੀ ਲੋੜ ਵੀ ਨਹੀਂ, ਨਾ ਮੇਰੀ ਇੰਨੀ ਕਪੈਸਿਟੀ ਆ ਕਿ ਕੋਠੀਆਂ ਨੂੰ ਮੈਂ ਸਾਫ਼ ਕਰਦੀ ਰਵਾਂ।
ਹੂੰ ਹੂੰ ਇਹ ਬੈੱਡਰੂਮ ਆ ਤੁਹਾਡਾ?
ਹਾਂਜੀ ਬਿਲਕੁਲ, ਇਹ ਸਾਡਾ ਬੈੱਡ।
ਇਹੀ ਡਰੈਸ ਅਸੀਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਅਸੀਂ ਇਹਨਾਂ ਦੀ ਪਰਮਿਸ਼ਨ ਦੇ ਨਾਲ ਇਹਨਾਂ ਨਾਲ ਗੱਲਬਾਤ ਕਰਕੇ ਦਿਖਾ ਰਹੇ ਹਾਂ ਕਿ ਘੱਟੋ ਘੱਟ, ਕਿਉਂਕਿ ਸੇਧ ਜਿਹੜੀ ਆ, ਗੱਦੇ ਜਿਹੜੇ ਆ, ਇਹ ਗੱਦੇ ਪਏ ਕੀ ਕਹਿਣਾ ਚਾਹੁੰਦੇ ਹੋ ਉੱਪਰ, ਕਿਉਂਕਿ ਇੱਕ ਬੈੱਡਰੂਮ ਆ ਹੈ।
ਗੱਦੇ ਬਿਲਕੁਲ ਸਾਫ਼ ਦੱਸ ਰਹੇ ਆ। ਅਸੀਂ ਮੈਡੀਟੇਸ਼ਨ ਨਾਲ ਵੀ ਜੁੜੇ ਹੋਏ ਹਾਂ।
ਹੂੰ
ਜਦੋਂ ਸਾਨੂੰ ਲੋੜ ਲੱਗਦੀ ਆ ਵੀ ਅਸੀਂ ਸਾਡਾ ਟਾਈਮ ਆ ਹੁਣ ਮੈਡੀਟੇਸ਼ਨ ਕਰਨ ਦਾ, ਸਾਡੇ ਕੋਈ ਭੈਣ ਭਾਈ ਆਉਂਦੇ ਆ, ਅਸੀਂ ਬਿਲਕੁਲ ਥੱਲਿਓਂ ਸਾਫ਼ ਕਰਕੇ ਸੋਫੇ ਸਾਈਡ ਤੇ ਲਾ ਕੇ ਐਸੇ ਜਗ੍ਹਾ ਨੂੰ ਯੂਜ਼ ਕਰਦੇ ਆ ਮੈਡੀਟੇਸ਼ਨ ਲਈ।
ਹੂੰ
ਜਦੋਂ ਸਾਡਾ ਕੋਈ ਰਿਸ਼ਤੇਦਾਰ ਆਉਂਦਾ, ਜੇ 5-4 ਤੋਂ ਵੱਧ ਜਾਣ, ਕਿਉਂਕਿ ਮੰਜਿਆਂ ਜੋਗੀ ਥਾਂ ਤਾਂ 5-4 ਦੀ ਹੈ, ਪਰ ਅਦਰਵਾਈਜ਼ ਅਸੀਂ ਇੱਥੇ 10-15 ਗੱਦੇ ਲਾ ਕੇ ਸਾਰੇ ਇਕੱਠੇ ਸੌਂਦੇ ਆ।
ਹੂੰ ਹੂੰ ਅੱਛਾ, ਇੱਕ ਕਮਰੇ 'ਚ 10-15 ਬੰਦਿਆਂ ਦਾ ਪੂਰਾ ਪਰਿਵਾਰ ਆ ਜਾਂਦਾ।
20 ਤੱਕ ਅਸੀਂ ਸੁੱਤੇ ਹੋਏ ਆ ਜੀ, 20 ਤੱਕ ਅਸੀਂ ਸੁੱਤੇ ਹੋਏ ਆ।
20 ਤੱਕ। ਅੱਛਾ। ਹੂੰ
ਤੇ ਇੱਧਰ ਸਾਡਾ ਡਰੈਸਿੰਗ ਰੂਮ ਕਹਿ ਲਓ, ਚਾਹੇ ਡਰੈਸਿੰਗ ਟੇਬਲ ਕਹਿ ਲਓ, ਸ਼ੁਰੂ ਤੋਂ ਮੈਨੂੰ ਕੋਈ ਸ਼ੌਂਕ ਨਹੀਂ ਸੀਗਾ ਦੂਜੀਆਂ ਚੀਜ਼ਾਂ ਦਾ, ਕਦੇ ਮੈਂ ਕਰੀਮ ਮੇਕਅਪ ਕੁਛ ਨਹੀਂ ਕੀਤਾ।
ਹੂੰ ਹੂੰ
ਮੈਨੂੰ ਹੁੰਦਾ ਵੀ ਪਰਸਨੈਲਿਟੀ ਤੁਹਾਡੀ ਅੰਦਰੋਂ ਹੋਣੀ ਚਾਹੀਦੀ ਹੈ, ਨਾ ਕਿ ਬਾਹਰੋਂ। ਉਹ ਮੇਰੀ ਸੋਚ ਆ।
ਹੂੰ
ਸੋ ਸਾਡਾ ਕੰਘਾ ਤੇਲ ਇੱਥੇ ਪਿਆ ਜੀ, ਤੇ ਆ ਸਾਡਾ ਬੈੱਡਰੂਮ ਆ, ਦੋਨਾਂ ਜਣਿਆਂ ਦੀਆਂ ਅਲਮਾਰੀਆਂ, ਕੱਪੜੇ ਇਹਦੇ ਵਿੱਚ ਨੇ, ਤੇ ਜੇ ਕੋਈ ਭੈਣ ਭਾਈ ਵੀ ਆਉਂਦਾ ਉਹਦੇ ਲਈ ਆਹ ਸਾਈਡ ਹੈਗੀ ਆ।
ਹੂੰ ਹੂੰ ਫੋਟੋਆਂ ਲੱਗੀਆਂ ਹੋਈਆਂ ਸਾਂਝੇ ਪਰਿਵਾਰ ਦੀਆਂ, ਇਹਨਾਂ ਦੇ ਵਿੱਚ ਕੌਣ ਕੌਣ ਨੇ?
ਇਹਦੇ ਵਿੱਚ ਮੈਂ ਤੇ ਮੇਰਾ ਹਸਬੈਂਡ ਚਰਨਜੀਤ, ਤੇ ਆਹ ਸਾਡੇ ਦੋਨੇ ਚਾਚਾ ਜੀ ਦੇ ਬੇਟੇ ਆ।
ਹੂੰ
ਇਹ ਸਾਡਾ ਸਾਂਝਾ ਪਰਿਵਾਰ ਆ ਜੀ।
ਹੂੰ
25 ਸਾਲ ਅਸੀਂ ਉੱਥੇ ਰਹੇ ਤੇ 25 ਸਾਲ ਇਹਨਾਂ ਨੇ ਇਸ ਘਰ ਨੂੰ, ਸਾਡੀ ਸਾਰੀ ਫੈਮਿਲੀ ਨੂੰ ਇੱਥੇ ਸਾਂਭਿਆ।
ਹੂੰ
ਤੇ ਆ ਛੋਟੇ ਬ੍ਰਦਰ ਦਾ ਪਰਿਵਾਰ ਆ ਤੇ ਉਧਰ ਵੱਡੇ ਬ੍ਰਦਰ ਦਾ ਪਰਿਵਾਰ ਆ, ਤੇ ਆ ਸਾਡੇ ਦੋਨੋਂ ਬੱਚੇ ਜਿਹੜੇ ਹੁਣ ਕੈਨੇਡਾ ਨੇ, ਉਹ ਉੱਥੇ ਸਾਂਭ ਰਹੇ ਆ ਜੀ, ਆਪਣੇ ਆਪ ਨੂੰ ਮੈਨੇਜ ਕਰ ਰਹੇ ਆ, ਤੇ ਅਸੀਂ ਇੱਥੇ ਆ ਜੀ।
ਹੂੰ ਹੂੰ ਠੀਕ ਹੈ। ਹਾਂ।
ਇੱਕ ਦੂਜੇ ਦੀ ਸਪੋਰਟ ਨਾਲ ਵਧੀਆ ਚੱਲ ਰਿਹਾ। ਪਰ ਆ ਰੂਮ ਸਾਨੂੰ ਸੱਚੀ ਇੰਨਾ ਸਕੂਨ ਦੇ ਰਿਹਾ, ਮੈਨੂੰ ਲੱਗਦਾ ਨਹੀਂ ਕਿ ਜੇ ਕੋਠੀ ਹੁੰਦੀ ਮੈਂ ਉਹਨੂੰ ਸਾਂਭ ਸਕਦੀ, ਕਿਉਂਕਿ ਇਹ ਵੀ ਅਸੀਂ ਸੋਚਿਆ ਹੋਇਆ ਵੀ ਜਗ੍ਹਾ ਉਨੀ ਕੁ ਹੋਣੀ ਚਾਹੀਦੀ ਹੈ ਜਿਹਨੂੰ ਅਸੀਂ ਆਪ ਸਾਂਭ ਲਈਏ, ਨਾ ਕਿ ਕਿਸੇ ਦੇ ਸਿਰ ਤੇ।
ਹੂੰ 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 ਇਹ ਤੁਸੀਂ ਪਹਿਲਾਂ ਸੋਚ ਰਹੇ ਸੀ ਕਿ ਕੱਚਾ ਫਰਸ਼ ਰੱਖੋਗੇ ਤੁਸੀਂ ਇਹਦਾ, ਪਰ ਫਰਸ਼ ਚਲੋ ਖੈਰ, ਪੁਰਾਣੀਆਂ ਟਾਈਲਾਂ ਵੀ ਤੁਸੀਂ ਪੁਰਾਣੀਆਂ ਲਿਆ ਕੇ ਲਾਈਆਂ ਇੱਥੇ।
ਹਾਂਜੀ ਬਿਲਕੁਲ ਜੀ। ਸਾਡਾ ਇਹ ਸੀਗਾ ਕਿ ਇੱਕ ਜਿਹਦੇ ਤੇ ਜ਼ਿਆਦਾ ਚੱਕਰ ਨਾ ਪਵੇ ਸਫਾਈ ਦਾ, ਸਫਾਈ ਕਰਨੀ ਜ਼ਰੂਰ ਆ ਪਰ ਹਰ ਟਾਈਮ ਹੱਥ 'ਚ ਝਾੜੂ ਨਾ ਰਵੇ।
ਹੂੰ
ਕੋਈ ਬਾਹਲੀਆਂ ਚਿੱਟੀਆਂ ਟਾਇਲਾਂ ਤੇ ਜੇ ਕੋਈ ਆਉਂਦਾ ਅਗਲਾ ਪੈਰ ਝਾੜਦਾ ਜਾਂ ਜੁੱਤੀ ਬਾਹਰ ਲਾਉਂਦਾ, ਉਹ ਅਸੀਂ ਨਹੀਂ ਸੀ ਚਾਹੁੰਦੇ।
ਹੂੰ
ਫ੍ਰੀ ਹੋ ਕੇ ਅਗਲਾ ਅੰਦਰ ਵੜੇ, ਤੇ ਇਸ ਕਰਕੇ ਉਹ ਟਾਇਲਾਂ ਲਾਈਆਂ ਨੇ, ਤੇ ਨਾਲੇ ਇਹ ਜ਼ਿਆਦਾ ਤਿਲਕਣੀਆਂ ਨਹੀਂ ਹੈਗੀਆਂ, ਜਿਹਦੇ ਤੇ ਸਿਹਤ ਦਾ ਖਿਆਲ ਰੱਖਿਆ ਜਾ ਸਕਦਾ।
ਹੂੰ
ਇੱਕ ਦਿਨ ਨਾ ਵੀ ਪੋਚਾ ਲੱਗੇ ਚੱਲ ਜਾਂਦਾ।
ਅੱਛਾ, ਰਿਸ਼ਤੇਦਾਰਾਂ ਨੇ ਸ਼ੁਰੂ ਸ਼ੁਰੂ 'ਚ ਇਹ ਨਹੀਂ ਕਿਹਾ ਕਿ ਇਹ ਕੀ ਕਰੀ ਜਾਂਦੇ ਆ, ਐਡਾ ਕੰਮਕਾਜ ਛੱਡ ਕੇ ਕੈਨੇਡਾ ਤੋਂ ਆ ਕੇ ਇੱਥੇ ਇੱਕ ਕਮਰੇ ਦੇ ਵਿੱਚ ਰਹੀ ਜਾਂਦੇ ਆ ਪੰਜਾਬ?
ਵਿਕਰਮ, ਕਹਿੰਦੇ ਜ਼ਰੂਰ ਹੋਣਗੇ, ਪਰ ਅਸੀਂ ਕਦੇ ਧਿਆਨ ਨਹੀਂ ਦਿੱਤਾ, ਕਿਉਂਕਿ ਉਹ ਜਦ ਨੈਗੇਟਿਵ ਚੀਜ਼ਾਂ ਸੁਣਦੀਆਂ ਥੋੜੀ ਐਨਰਜੀ ਡਰੇਨ ਕਰਦੀਆਂ ਨੇ।
ਹੂੰ
ਸੋ ਸਾਡਾ ਦੋਨਾਂ ਦਾ ਇੱਕ ਦੂਜੇ ਨਾਲ ਇਹ ਕਮਿਟਮੈਂਟ ਆ ਕਿ ਜੇ ਇੱਕ ਦੇ ਮਨ ਚੋਂ ਗੱਲ ਸ਼ੁਰੂ ਵੀ ਹੋਵੇ, ਦੂਜਾ ਨੂੰ ਰੋਕ ਦਿੰਦਾ ਵੀ ਇਹਦੇ ਨਾਲ ਸਾਡੀ ਐਨਰਜੀ ਵੇਸਟ ਹੋ ਰਹੀ ਆ, ਅਸੀਂ ਉਹਦੇ ਵਿੱਚ ਨਹੀਂ ਲਾਉਣੇ।
ਕਿਉਂਕਿ ਇਹ ਕਿਹਾ ਜਾਂਦਾ ਨਾ ਆਮ ਤੌਰ ਤੇ, ਦੇਖੋ NRI ਬਹੁਤ ਕੁਝ ਦਿੱਤਾ NRIਆਂ ਨੇ ਪੰਜਾਬ ਨੂੰ, ਪਰ ਇਹ ਵੀ ਗੱਲ ਕਹੀ ਜਾਂਦੀ ਕਿ ਵਿਆਹ ਵੀ NRIਆਂ ਨੇ ਮਹਿੰਗੇ ਕੀਤੇ ਆ ਪੰਜਾਬ ਦੇ ਵਿੱਚ, ਔਰ ਨਾਲ ਹੀ ਜਿਹੜਾ ਗੱਡੀਆਂ ਦਿਖਾਵਾ ਉਹ ਵੀ ਬਾਹਰੋਂ ਆਇਆ ਕਿ ਬਾਹਰੋਂ ਕੰਮਕਾਜ ਕਿਵੇਂ ਕਰਦੇ, ਉਹ ਲਾਈਫ ਨਹੀਂ ਦਿਖਾਉਂਦੇ।
ਹਾਂਜੀ ਹਾਂ
ਉਧਰ ਦੀ ਗੱਡੀ ਕਿਸ਼ਤਾਂ ਤੇ ਚੱਲ ਰਹੀ ਹੈ, ਘਰ ਕਿਸ਼ਤਾਂ ਤੇ, ਸਾਰੀ ਜ਼ਿੰਦਗੀ ਕਿਸ਼ਤਾਂ ਤੇ ਚੱਲ ਰਹੀ ਹੈ।
ਬਿਲਕੁਲ।
ਇੱਥੇ ਆ ਕੇ ਵੱਡੀ ਗੱਡੀ ਲੈਂਦੇ ਆ, ਇੱਥੇ ਆ ਕੇ ਚੰਗੇ ਕੱਪੜੇ ਪਾ ਲੈਂਦੇ। ਇੱਥੋਂ ਬੰਦਾ ਅਟਰੈਕਟ ਹੁੰਦਾ ਕਿ ਭਾਈ ਪਤਾ ਨਹੀਂ ਕਿੰਨਾ ਕੁ ਪੈਸਾ ਬਾਹਰ ਕਮਾ ਰਹੇ ਆ, ਔਰ ਇਸੇ ਕਰਕੇ ਇਹ ਚਕਾਚੌਂਧ ਵਾਲੀ ਜ਼ਿੰਦਗੀ, ਦਿਖਾਵੇ ਵਾਲੀ ਜ਼ਿੰਦਗੀ ਜਿਹੜੀ ਹੈ। ਪਰ ਤੁਸੀਂ ਬਿਲਕੁਲ ਇਸ ਦੇ ਉਲਟ ਇੱਕ ਐਗਜ਼ਾਮਪਲ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਲੱਗਦਾ ਕਿ ਤੁਸੀਂ ਧੰਨਵਾਦ ਦੇ ਪਾਤਰ ਵੀ ਹੈਗੇ ਹੋ ਇਹਦੇ ਲਈ।
ਇੱਕ ਰੋਲ ਮਾਡਲ ਬਣਨਾ ਪੈਂਦਾ। ਸੂਟਾਂ ਦੀ ਜਿਹੜੀ ਮੈਂ ਕਹੂੰਗੀ, ਸੂਟਾਂ ਸੋਨਾ ਜੇ ਜ਼ਿਆਦਾ ਮੈਨੂੰ ਲੱਗਦਾ ਇਹ ਹੁੰਦਾ ਕਿ ਅਸੀਂ ਤਹਿਾਂ ਉਰੇ ਆ ਕੇ ਹੀ ਖੋਲਦੇ ਹਾਂ ਉਹਨਾਂ ਦੀਆਂ, ਬਾਹਰ ਸਾਨੂੰ ਕਦੇ ਟਾਈਮ ਨਹੀਂ ਮਿਲਦਾ ਕੰਮਾਂ ਦੇ ਵਿੱਚ।
ਹੂੰ ਹੂੰ
ਸੋ ਮੈਂ ਚਾਹੁੰਦੀ ਹਾਂ ਵੀ ਜੋ ਅਸਲੀਅਤ ਆ ਅਸੀਂ ਉਹਦੇ ਨਾਲ ਹੀ ਰਹੀਏ। ਵਿਆਹਾਂ ਦੀ ਗੱਲ ਆ, ਸਾਡੇ ਦੋਨੇ ਕਜ਼ਨਸ ਦਾ ਵਿਆਹ ਅਸੀਂ ਬਹੁਤ ਸਿੰਪਲ ਕੀਤਾ, ਕੋਈ ਦਿਖਾਵਾ ਨਹੀਂ, ਕੋਈ ਬਾਹਰ ਵੱਡੇ ਹੋਟਲਾਂ 'ਚ ਨਹੀਂ ਕੀਤਾ, ਘਰਾਂ 'ਚ ਕੀਤਾ ਆ ਜੀ।
ਹੂੰ ਹੂੰ
ਤੇ ਮੈਨੂੰ ਲੱਗਦਾ ਵੀ ਪਰਮਾਤਮਾ ਦੀ ਕਿਰਪਾ ਆ ਕਿ ਸਿੰਪਲੀਸਿਟੀ ਸਾਡੇ ਵਿੱਚ ਰੱਖੀ ਹੋਈ ਆ।
ਬੀਬੀਆਂ ਬਾਰੇ ਤੇ ਇਹ ਗੱਲ ਕਹੀ ਜਾਂਦੀ ਆ ਆਮ ਤੌਰ ਤੇ ਕਿ ਉਧਰੋਂ ਚੰਗਾ ਪੈਸਾ ਕਮਾ ਕੇ ਜਿਹੜੇ ਆਉਂਦੇ ਆ, ਉਹ ਇੱਧਰ ਆ ਕੇ ਤਾਂ ਉਹ ਕਹਿੰਦੇ ਹੁਣ ਭਾਈ ਅਸੀਂ ਆਪ ਵੀ ਆਪਦੇ ਖੁਆਬ ਪੂਰੇ ਕਰ ਲਈਏ। ਕੋਈ ਸੂਟਾਂ ਵਾਲੀ ਦੁਕਾਨ ਤੇ ਜਾਂਦੀ ਹੈ, ਕੋਈ ਚੰਗੀ ਜੁਐਲਰੀ ਵਾਲੀ ਸ਼ਾਪ ਤੇ, ਵੱਡੇ ਸ਼ੋਰੂਮ ਤੇ ਜਾਂਦੇ ਆ। ਪਰ ਤੁਸੀਂ ਵੀ ਕਦੇ ਸੋਚਿਆ ਕਦੇ ਇਸ ਤਰ੍ਹਾਂ ਦਾ ਕਿ ਨਹੀਂ?
ਨਹੀਂ ਵਿਕਰਮ, ਜੁਐਲਰੀ ਵਾਲੀ ਸ਼ਾਪ ਤੇ ਮੈਂ ਕਦੇ ਨਹੀਂ ਗਈ, ਮੈਨੂੰ ਪਤਾ ਹੀ ਨਹੀਂਗਾ।
ਹੂੰ ਹੂੰ
ਜੇ ਕਦੀ ਕਦੇ ਚੀਜ਼ ਦੀ ਲੋੜ ਪਈ ਆ ਹੁਣ ਤੱਕ ਆਪਣੇ ਕਜ਼ਨਸ ਜਾਂ ਇਹਨਾਂ ਦੀ ਵਾਈਫ ਨੂੰ ਕਹਿਤਾ। ਸੂਟਾਂ ਵਾਲੀ ਦੁਕਾਨ ਤੇ ਜ਼ਰੂਰ ਜਾਂਦੇ ਆ। ਮੈਨੂੰ ਲੱਗਦਾ ਵੀ ਸ਼ਾਇਦ ਹੁਣ ਮੈਂ ਕਦੇ 10,000 ਦਾ ਸੂਟ ਹੁਣ ਲਿਆ ਹੋਵੇ, ਇਹ ਤੋਂ ਪਹਿਲਾਂ ਕਦੇ ਨਹੀਂ ਸੀ ਲਿਆ।
ਹੂੰ ਹੂੰ
ਇਹ ਹੁੰਦਾ ਸੀ ਵੀ 10,000 ਦਾ ਲੈ ਸਕਦੀ ਹਾਂ, ਪਰ ਇਹ 10,000 ਦੇ ਵਿੱਚ ਮੈਂ ਦੋ ਜਣਿਆਂ ਨੂੰ ਹੋਰ ਵੀ ਦਵਾ ਸਕਦੀ ਹਾਂ। ਜੇ ਆਪ ਚਾਰ ਦਾ ਲੈ ਲਾਂ, ਦੋ ਦੋ ਦੇ ਹੋਰ ਨੂੰ ਦਵਾ ਦਾਂ, ਭੈਣ ਭਾਈ ਨੂੰ, ਜਿਹੜਾ ਮੇਰੇ ਨਾਲ ਖੜਾ ਉਹ ਵੀ ਓਨਾ ਹੀ ਸੋਹਣਾ ਲੱਗੇ ਜਿੰਨੀ ਮੈਂ ਲੱਗਣੀ ਚਾਹੁੰਦੀ ਹਾਂ।
ਹੂੰ
ਸੋ ਮੈਂ ਕਦੇ ਆਪਣਾ ਕੱਲੀ ਨੇ 10,000 ਦਾ ਨਹੀਂ ਰੱਖਿਆ। ਹਾਂ, 10 ਲਾ ਜ਼ਰੂਰ ਆਉਂਦੀ ਸੀ, ਪਰ ਦੋ ਚਾਰ ਜਣਿਆਂ ਤੇ ਹੋਰ।
ਹੂੰ ਪਰ ਇਹ ਸਪਿਰਿਟ ਜਿਹੜੀ ਹੈ, ਇਹ ਸੋਚ ਕਿੱਥੋਂ ਆਈ ਤੁਹਾਨੂੰ?
ਇਹ ਤਾਂ ਉਹ ਪਰਮਾਤਮਾ ਨੂੰ ਪਤਾ ਜਿਹੜਾ ਕਰਵਾ ਰਿਹਾ ਆ। ਪਰ ਹਾਂ, ਮੇਰੇ ਇੱਕ ਟੀਚਰ ਸ਼ੁਰੂ ਤੋਂ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀਗੇ ਸਿੰਪਲ ਲਾਈਫ ਹਾਈ ਥਿੰਕਿੰਗ।
ਹੂੰ
ਸੋ ਮੈਨੂੰ ਉਹ ਚੀਜ਼ ਵਧੀਆ ਲੱਗਦੀ ਸੀ। ਜਾਂ ਹੁੰਦਾ ਆ ਵੀ ਤੁਹਾਡੀ ਇਨਰ ਪਰਸਨੈਲਿਟੀ ਬੋਲੇ, ਨਾ ਕਿ ਬਾਹਰ ਦਾ ਸੂਟ, ਨਾ ਕਿ ਬਾਹਰ ਦਾ ਕੱਪੜਾ, ਨਾ ਕਿ ਗਹਿਣਾ।
ਹੂੰ ਹੂੰ ਹੂੰ
ਜਿਹਨੂੰ ਸ਼ੌਂਕ ਆ ਠੀਕ ਆ, ਉਹ ਵੀ ਕੋਈ ਗਲਤ ਨਹੀਂ, ਪਰ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਹੀ ਨਹੀਂ ਰਿਹਾ ਹੈਗਾ।
Thank you, ਧੰਨਵਾਦ ਬਹੁਤ ਬਹੁਤ। ਚਰਚਾ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਹ ਆ ਕੇ Canada ਦੇ ਵਿੱਚ ਬਹੁਤ ਵੱਡਾ ਬਿਜ਼ਨਸ ਛੱਡ ਕੇ Canada ਤੋਂ ਇੱਥੇ ਆਏ, ਆਪਦਾ ਕੰਮਕਾਜ ਉੱਥੇ ਛੱਡ ਕੇ, ਬੱਚੇ ਇਹਨਾਂ ਦੇ ਬੇਸ਼ੱਕ ਉੱਥੇ ਕੰਮ ਕਰ ਰਹੇ, ਪਰ ਇਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਕਿ ਉੱਥੇ ਕੰਮਕਾਜ 25 30 ਸਾਲ, 25 27 ਸਾਲ ਅਸੀਂ Canada 'ਚ ਲਾ ਲਏ, ਪਰ ਹੁਣ ਜਿਹੜੀ 50 ਸਾਲ ਤੋਂ ਬਾਅਦ ਦੀ ਜ਼ਿੰਦਗੀ ਹੈ ਉਹ ਅਸੀਂ ਪੰਜਾਬ ਦੇ ਵਿੱਚ ਲੰਘਾਉਣੀ ਹੈ, ਕਿਵੇਂ ਸੌਖੀ ਲੰਘਾਉਣੀ ਹੈ, ਅਸੀਂ ਉਸ ਕੰਮ ਦੇ ਚੱਕਰ 'ਚ ਨਹੀਂ ਫਸ ਕੇ ਰਹਿਣਾ ਚਾਹੁੰਦੇ। ਔਰ ਨਾਲ ਹੀ ਸੁਖਾਲੀ ਜ਼ਿੰਦਗੀ ਕਿਵੇਂ ਹੈ, ਕਿਉਂਕਿ ਉੱਥੋਂ ਆ ਕੇ ਪੈਸਾ ਟੱਕਾ ਹੋਊਗਾ ਚੰਗਾ, ਜ਼ਾਹਿਰ ਜਿਹੀ ਗੱਲ ਹੈ, ਪਰ ਇੱਥੇ ਚੰਗੀ ਕੋਠੀ ਛੱਤ ਸਕਦੇ ਸੀਗੇ ਔਰ ਚੰਡੀਗੜ੍ਹ ਵੀ ਘਰ ਪਾ ਸਕਦੇ ਸੀ। ਮੇਰੇ ਖਿਆਲ ਕਦੇ ਕਿਸੇ ਨੇ ਕਿਹਾ ਵੀ ਚੰਡੀਗੜ੍ਹ ਕੋਠੀ ਪਾ ਲਓ, ਚੰਡੀਗੜ੍ਹ ਘਰ ਪਾ ਲਓ, ਜਾਂ ਕਦੇ ਜ਼ਿਹਨ 'ਚ ਖਿਆਲ ਹੈਗਾ ਸੀ ਕਿ ਨਹੀਂ?
ਸਾਡਾ ਆਲਰੇਡੀ ਫਲੈਟ ਹੈਗਾ ਆ ਚੰਡੀਗੜ੍ਹ ਫਲੈਟ ਹੈਗਾ, ਪਰ ਮੈਂ ਇਹ Canada ਤੋਂ ਹੀ ਕਹਿਤਾ ਸੀ ਕਿ ਮੈਂ ਚੰਡੀਗੜ੍ਹ ਫਲੈਟ 'ਚ ਜਾਣਾ ਨਹੀਂ, ਚਾਹੇ ਉਹਨੂੰ ਰੱਖੋ ਚਾਹੇ ਵੇਚੋ, ਜੋ ਮਰਜ਼ੀ ਕਰੋ।
ਚੰਡੀਗੜ੍ਹ, ਹਾਂ। ਹੂੰ ਹੂੰ
ਸੋ ਉਹ ਫਲੈਟ 'ਚ ਮੇਰੀ ਕਦੇ ਵੀ ਜਾਣ ਦੀ ਉਹ ਹੈ ਨਹੀਂ ਗੀ।
ਅੱਛਾ, ਇੱਥੇ ਸਕੂਨ ਮਿਲਦਾ ਤੁਹਾਨੂੰ ਪਿੰਡ 'ਚ?
ਸੋ ਉਹ ਹੋਇਆ ਨਾ ਹੋਇਆ, ਮੇਰੇ ਇੱਥੇ ਬਹੁਤ ਜ਼ਿਆਦਾ ਸਕੂਨ ਆ, ਬਹੁਤ ਜ਼ਿਆਦਾ।
ਕੁਦਰਤ ਨਾਲ ਜੁੜੇ ਹੋ, ਰੁੱਖ ਬਹੁਤ ਸਾਰੇ ਲਾ ਰੱਖੇ ਤੁਸੀਂ।
ਰੁੱਖ ਲੱਗੇ ਹੋਏ ਨੇ, ਸਾਡੇ ਚਿੜੀਆ ਘਰ ਆ, ਜਿਹੜੇ ਸਾਡੇ ਵਰਕਰ ਕੰਮ ਕਰਦੇ ਆ ਉਹਨਾਂ ਨਾਲ ਜਾ ਕੇ ਉਸ ਲੈਵਲ ਤੇ ਗੱਲ ਕਰੀਦੀ ਆ, ਹਨਾ, ਉਹਨਾਂ ਨੂੰ ਆਪਣਾ ਟੀਮ ਮੈਂਬਰ ਸਮਝੀਦਾ, ਨਾ ਕਿ ਬੌਸ ਦਾ ਰਿਸ਼ਤਾ ਹੁੰਦਾ।
ਹੂੰ
ਉਹਨਾਂ ਦੇ ਦੁੱਖ ਸੁੱਖ ਸੁਣੀਦੇ ਆ, ਜਦ ਬੈਠੀਦਾ ਉਹਨਾਂ ਦੇ ਅੱਖਾਂ ਦੇ ਵਿੱਚ ਜਿਹੜਾ ਉਸ ਟਾਈਮ ਪਿਆਰ ਆਉਂਦਾ, ਹੰਝੂ ਆਉਂਦੇ ਆ ਜਦ ਉਹਨਾਂ ਦੇ ਪਰਿਵਾਰ ਬਾਰੇ ਪੁੱਛਦੇ ਆ, ਜਿਹੜਾ ਉਹ ਸਕੂਨ ਆ ਉਹ ਸ਼ਾਇਦ ਬਿਆਨ ਵੀ ਨਹੀਂ ਕੀਤਾ ਜਾ ਸਕਦਾ।
ਧੰਨਵਾਦ ਮੈਮ ਬਹੁਤ, thank you so much. ਤਾਂ ਸਾਡੀ ਕੋਸ਼ਿਸ਼ ਸੀ ਕਿ ਇਹ ਕਮਰਾ ਇਸ ਕਰਕੇ ਅਸੀਂ ਦਿਖਾ ਰਹੇ ਹਾਂ ਇਹਨਾਂ ਨਾਲ ਗੱਲਬਾਤ ਕਰਕੇ ਕਿ ਜਦੋਂ Canada 'ਚ ਚੰਗਾ ਆਪਣਾ ਕੰਮਕਾਜ ਛੱਡ ਕੇ ਇਹ ਆਏ, ਇੰਡੀਆ ਪੰਜਾਬ ਆਏ, ਤਾਂ ਇੱਕ ਚੰਗੀ ਵੱਡੀ ਕੋਠੀ ਛੱਤ ਸਕਦੇ ਸੀਗੇ। ਹਾਲਾਂਕਿ ਕਹਿੰਦੇ ਚੰਡੀਗੜ੍ਹ ਫਲੈਟ ਹੈਗਾ, ਪਰ ਉੱਥੇ ਅਸੀਂ ਕਦੇ ਗਏ ਨਹੀਂ, ਸਾਨੂੰ ਪਿੰਡ 'ਚ ਰਹਿਣਾ ਚੰਗਾ ਲੱਗਦਾ। ਤਾਂ ਸਾਡੇ ਜਿਹੜੇ ਲੋਕ ਦਿਖਾਵੇ 'ਚ ਯਕੀਨ ਰੱਖਦੇ, ਸ਼ੋਅ ਆਫ ਦੇ ਵਿੱਚ ਯਕੀਨ ਰੱਖਦੇ, ਉਹਨਾਂ ਨੂੰ ਜ਼ਰੂਰ ਥੋੜ੍ਹਾ ਬਹੁਤ ਸੋਚਣਾ ਚਾਹੀਦਾ ਇਸ ਬਾਰੇ ਕਿ ਅਸੀਂ ਸਿੰਪਲੀਸਿਟੀ ਵਾਲੇ ਪਾਸੇ ਆਈਏ, ਅਸੀਂ ਆਪਣੀਆਂ ਜੜ੍ਹਾਂ ਦੇ ਨਾਲ ਜੁੜੀਏ, ਕਿਉਂਕਿ ਕਰਜ਼ੇ ਚੱਕ ਚੱਕ ਕੇ ਕੋਠੀਆਂ ਪਾਈਆਂ ਜਾਂ ਬਾਹਰ ਔਖੇ ਹੋ ਹੋ ਕੇ ਕੰਮ ਕਰਕੇ ਜਿਹੜਾ ਅਸੀਂ ਪੈਸਾ ਵੇਸਟ ਕਰਦੇ ਹਾਂ, ਉਹਨੂੰ ਕਿਵੇਂ ਬਚਾ ਕੇ ਹੋਰ ਲੇਖੇ ਕੰਮ ਦੇ ਵਿੱਚ, ਬਿਜ਼ਨਸ ਦੇ ਵਿੱਚ ਲਾਇਆ ਜਾ ਸਕਦਾ। ਤਾਂ ਮੈਨੂੰ ਲੱਗਦਾ ਕਿ ਇਹ ਇੱਕ ਕਮਰੇ ਦਾ ਸ਼ਾਨਦਾਰ ਘਰ, ਸਕੂਨ ਵਾਲਾ ਘਰ ਜਿਹੜਾ ਤੁਹਾਨੂੰ ਬਹੁਤ ਕੁਝ ਸਿੱਖਿਆ ਦੇ ਕੇ ਜਾਏਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Samrala.